ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਬਹੁਤ ਚਿਰਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ ਤੇ ਆਪਣੇ ਬੱਚੇ ਜੇ ਭੱਜ ਗਏ ਸੀ ਜਿਹੜੇ ਪਹਿਲਾਂ ਕਢਾਏ ਸੀਗੇ। ਭੱਜੇ ਤਾਂ ਨਹੀਂ, ਮੰਨ ਕੇ ਚੱਲੋ ਆਏ ਨਹੀਂ, ਘਰ ਤੇ ਨਹੀਂ ਆਏ, ਬਸ ਪਰਾਂ ਪਰਾਂ ਨੂੰ ਹੋਈ ਗਏ ਤੇ ਉਦੋਂ ਬਾਅਦ ਘਰ ਤੇ ਗੇੜਾ ਹੀ ਨਹੀਂ ਪਾਇਆ। ਜੇ ਘਰ ਤੇ ਆ ਜਾਂਦੇ ਤਾਂ ਮੰਨ ਕੇ ਚੱਲੋ ਘਰੇ ਆ ਹੀ ਜਾਂਦੇ, ਕਿਉਂ ਇੰਨੇ ਵੀ ਅਣਜਾਣ ਨਹੀਂ ਸੀਗੇ ਉਹ। ਇੱਕ ਆਪਾਂ ਪਾਲੇ ਹੱਥੀਂ ਸੀਗੇ ਉਹ, ਤਾਂ ਕਰਕੇ ਦਾਣੇ ਨਹੀਂ ਚੁਗਣ ਲੱਗੇ ਸੀ, ਤਾਂ ਵੀ ਕੁਛ ਹੋ ਗਿਆ ਉਹਨਾਂ ਦਾ ਜਾਣ ਵਾਲਾ ਸਿਸਟਮ। ਤੇ ਅੱਜ ਆਪਾਂ ਉਸ ਤੋਂ ਬਾਅਦ ਫਿਰ ਵੀਡੀਓ ਨਹੀਂ ਬਣਾਈ, ਕੋਈ ਵੀ ਨਹੀਂ ਬਣਾਈ। ਅੱਜ ਆਪਾਂ ਬਣਾਈ ਆ ਵੀਡੀਓ। ਅੱਜ ਹਵਾ ਵੇਖੋ ਬਹੁਤ ਚੱਲੀ ਜਾਂਦੀ ਆ, ਉਹ ਵੇਖੋ ਝੰਡਾ ਨਿਸ਼ਾਨ ਸਾਹਿਬ ਦਾ ਕਿੰਨਾ ਤੇਜ਼ ਤੇਜ਼ ਭੱਜਿਆ ਜਾਂਦਾ ਨਾ। ਤੇ ਕਬੂਤਰ ਆਪਾਂ ਅੱਜ ਨਾ ਇੱਕ ਹੋਰ ਸਿਸਟਮ ਹੋ ਗਿਆ। ਤੜਕੇ ਜਦੋਂ ਦਾਣੇ ਪਾਉਂਦਾ ਸੀ ਮੈਂ ਤੇ ਖੁੱਡਾ ਰਹਿ ਗਿਆ ਖੁੱਲ੍ਹਾ, ਪਤਾ ਨਹੀਂ ਕਿਵੇਂ ਰਹਿ ਗਿਆ ਖੁੱਲ੍ਹਾ, ਕੀ ਸਿਸਟਮ ਹੋਇਆ, ਸਮਝੋਂ ਬਾਹਰ ਹੀ ਆ। ਮੈਨੂੰ ਐਂ ਲੱਗਿਆ ਮੈਂ ਚਿਟਕਣੀ ਜੜਤੀ। ਤੇ ਜਦੋਂ ਮੈਂ ਦੁਬਾਰੇ ਆਇਆ ਉਦੋਂ ਨੂੰ ਤਾਂ ਕਬੂਤਰ ਦੋ ਤਿੰਨ ਬਾਹਰ ਤੁਰੇ ਫਿਰਨ ਤੇ ਇੱਕ ਉੱਡ ਹੀ ਗਿਆ ਸੀ। ਜਿਹੜਾ ਉੱਡ ਗਿਆ ਉਹ ਸਫੈਦੇ 'ਤੇ ਬਹਿ ਗਿਆ ਜਾ ਕੇ। ਆਹ ਸਫੈਦੇ 'ਤੇ ਬੈਠਾ ਗਾ ਇੱਥੇ, ਉਹ ਬੈਠਾ ਦੇਖਦਾ ਹੀ ਹੋਊਗਾ ਮਾੜਾ ਮਾੜਾ। ਆਹ ਬੈਠਾ ਆਹ ਪੈਪ ਦੇ ਨਾਲ, ਜਿਹੜੀ ਸਿੱਧੀ ਪੈਪ ਆ ਇਹਦੇ ਨਾਲ ਹੀ, ਨਾਲ ਦੀ ਆਊਗਾ ਮਾੜਾ ਜਿਹਾ ਬੈਠਾ। ਤੇ ਕਬੂਤਰ ਇੱਕ ਆਪਾਂ ਡੱਬੀ ਤਾਂ ਮੰਨਤੀ ਕਬੂਤਰੀ ਤੇ ਤੇ ਵੇਖੋ ਆ ਜੇ ਤਾਂ ਸ਼ਾਮ ਤਾਈਂ। ਤੇ ਕੋਈ ਇੱਕ ਕਬੂਤਰਾ ਬਾਹਰ ਕੱਢ ਤੇ ਧੁੱਪੇ, ਧੁੱਪ ਤਾਂ ਹੈਗੀ ਆ ਤੇ ਪਰ ਧੁੱਪ ਤੋਂ ਜ਼ਿਆਦੇ ਉਹ ਆ, ਕੀ ਨਾਂ ਲੈਂਦੇ ਹੁੰਦੇ ਆ, ਹਵਾ ਹਵਾ ਜ਼ਿਆਦੇ ਆ ਧੁੱਪ ਤੋਂ। ਵੇਖੋ ਫਿਰ ਆਉਂਦਾ ਕਿ ਨਹੀਂ ਕਬੂਤਰ ਆਪਣਾ। ਆ ਤਾਂ ਜਾਊਗਾ, ਊਂ ਤਾਂ ਲੱਗਿਆ ਹੈਗਾ ਆਪਣੇ, ਐਡੀ ਵੀ ਚੱਕਰ ਨਹੀਂ, ਪਰ ਐਂ ਨਹੀਂ ਪਤਾ ਵੀ ਰਾਤ ਲਾ ਕੇ ਆਊ ਜਾਂ ਦੋ ਰਾਤਾਂ ਲਾ ਕੇ ਆਊ, ਕੀ ਚੱਕਰ ਕਰਕੇ ਆਊਗਾ ਹਨਾ।
ਇਹਨੂੰ ਧੁੱਪੇ ਇਹਨਾਂ ਨੂੰ ਖੁੱਲ੍ਹਾ ਹੀ ਛੱਡਤਾ। ਚਲੋ ਵੇਖਦੇ ਆ ਕੀ ਸਿਸਟਮ ਬਣਦਾ ਹਨਾ। ਤੇ ਅੱਜ ਆਪਣਾ ਭਾਣਜਾ ਵੀ ਆਇਆ ਸੀਗਾ, ਇਹ ਕਹਿੰਦਾ ਪਤੰਗ ਚੜਾਉਣਾ। ਮੈਂ ਕਿਹਾ ਪਤੰਗ ਵਾਲੀ ਹੈ ਨਹੀਂ ਰੁੱਤ, ਹਵਾ ਵਾਲੀ ਚੱਲਦੀ ਹੈ, ਕੱਲ੍ਹ ਨੂੰ ਚੜਾਵਾਂਗੇ। ਤੇ ਇੱਕ ਆਪਣਾ ਅੱਜ ਕਬੂਤਰ ਉੱਡ ਗਿਆ ਤੜਕੇ, ਤੇ ਦੋ ਤਿੰਨ ਬਾਹਰ ਫਿਰਦੇ ਸੀ ਕਬੂਤਰ ਤਾਂ, ਲੱਗੀਆਂ ਸੀ ਕਬੂਤਰੀਆਂ ਦੋ ਉਹ ਫਿਰਦੀਆਂ ਸੀ, ਇੱਕ ਅਲੱਗ ਕਬੂਤਰੀ ਫਿਰਦੀ ਸੀ ਬਾਹਰ। ਤੇ ਬਾਹਰ ਖੁੱਡੇ ਦਾ ਹਵਾ ਨਾਲ ਭਿੜਿਆ ਪਿਆ ਸੀ ਬਾਰੀ। ਇਹ ਕਬੂਤਰ ਹੈ ਨਹੀਂ ਸੀ, ਉੱਡ ਕੇ ਤੇ ਜਾ ਕੇ ਉੱਥੇ ਬਹਿ ਗਿਆ। ਮੈਨੂੰ ਪਤਾ ਨਹੀਂ ਸੀ, ਜੋ ਮੈਂ ਨਿਗਾਹ ਮਾਰੀ, ਮੈਂ ਦੂਜਿਆਂ ਤੇ ਮਾਰ ਲਈ ਅਣਗਿੱਝਾਂ ਤੇ, ਮੈਂ ਕਿਹਾ ਹੈਗੇ ਆ, ਚੱਲ ਸਾਹ 'ਚ ਸਾਹ ਪੈ ਗਏ। ਜਦੋਂ ਮੈਂ ਦੁਬਾਰੇ ਵੇਖਿਆ ਇਹ ਉੱਡਿਆ ਫਿਰੇ, ਮੈਂ ਕਿਹਾ ਆਹ ਕਬੂਤਰ ਕਿਹੜਾ? ਜਦੋਂ ਮੈਂ ਦੁਬਾਰੇ ਖੁੱਡਾ ਵੇਖਿਆ ਇਹ ਹੈ ਨਹੀਂ ਸੀਗਾ। ਚਲੋ ਆ ਜੂਗਾ, ਪਰ ਐਂ ਨਹੀਂ ਪਤਾ ਦੋ ਦਿਨ ਲਾ ਕੇ ਆਵੇ, ਦੋ ਰਾਤਾਂ ਲਾ ਕੇ ਆਊਗਾ, ਇੱਕ ਰਾਤ ਲਾ ਕੇ ਆਊ ਕਿ ਆਥਣ ਨੂੰ ਅੱਜ, ਇਹਦਾ ਕੋਈ ਪਤਾ ਨਹੀਂ। ਦੋ ਤਾਂ ਪੱਕੀਆਂ ਹੀ ਰਾਤਾਂ, ਅੱਗੇ ਵੀ ਨਿਕਲ ਗਿਆ ਸੀ ਇਹ ਮੇਰੇ ਤੋਂ। ਅੱਗੇ ਕੀ ਹੋਇਆ, ਇੱਕ ਦਿਨ ਸਿਸਟਮ ਐਂ ਹੋਇਆ, ਆਹ ਛਤਰੀ ਆਪਾਂ ਨੂੰ ਲਿਆਂਦੇ ਸਾਲ ਹੋ ਗਿਆ ਇਹਨੂੰ, ਤੇ ਇਹਦੇ ਤੇ ਸਾਲ ਹੀ ਹੋ ਗਿਆ ਸੀ ਸੁੱਬੀ ਬੰਨੀ ਨੂੰ। ਸੁੱਬੀ ਬੰਨੀ ਨੂੰ ਸਾਲ ਹੋ ਗਿਆ ਸੀ ਜਦੋਂ, ਤੇ ਸੁੱਬੀ ਧੁੱਪਾਂ ਧੱਪਾਂ ਨਾਲ ਖਰਾਬ ਜਿਹੀ ਹੋ ਗਈ ਸੀ ਉਹ। ਜਦੋਂ ਖਰਾਬ ਹੋ ਗਈ ਤੇ ਮੈਨੂੰ ਪਤਾ ਨਹੀਂ ਸੀ ਵੀ ਹੇਠੋਂ ਖਰਾਬ ਹੋਈ ਪਈ ਆ। ਜਦੋਂ ਸ਼ਾਮ ਨੂੰ ਮੈਂ ਪੰਜ ਵਜੇ ਨੂੰ ਤਾੜਨ ਲੱਗਿਆ, ਇਹ ਹੌਂਕੇ ਮਾਰਨ ਲੱਗ ਗਿਆ ਵੀ ਤਾੜ ਮੈਨੂੰ ਖੁੱਡੇ 'ਚ। ਤੇ ਜਦੋਂ ਹੌਂਕਾ ਮਾਰਿਆ ਤੇ ਸੁੱਬੀ ਟੁੱਟ ਗਈ, ਤੇ ਸਣੇ ਸੁੱਬੀ ਜਾ ਕੇ ਉੱਥੇ ਸਫੈਦੇ 'ਤੇ ਬਹਿ ਗਿਆ। ਤੇ ਦੋ ਰਾਤਾਂ ਲਾ ਕੇ ਆਇਆ ਸੀਗਾ। ਦੋ ਰਾਤਾਂ ਲਾ ਕੇ ਅਗਲੇ ਦਿਨ ਤੜਕੇ ਆ ਕੇ ਬਹਿ ਗਿਆ ਸੀ ਖੁੱਡੇ ਮੂਹਰੇ ਵੀ ਹੁਣ ਵਾਲਦਾ, ਹੁਣ ਤਾਂ ਹੈ ਨਹੀਂ ਕੁਛ ਦਾਣੇ ਢਿੱਡ 'ਚ। ਤੇ ਹੁਣ ਇਹਦਾ ਸਿਸਟਮ ਪਤਾ ਨਹੀਂ ਵੀ ਕੱਲ੍ਹ ਨੂੰ ਆਵੇ ਕਿ ਪਰਸੋਂ ਆਵੇ ਕਿ ਚੌਥੇ ਆਵੇ। ਚਲੋ ਵੇਹਨੇ ਆ ਕੀ ਬਣਦਾ ਹਨਾ। ਤੇ ਆਪਣਾ ਯਾਰ ਇੱਕ ਲੰਗੜ ਵੀ ਲੈ ਗਿਆ ਬੱਚਾ ਕੱਲ੍ਹ, ਪਰਸੋਂ ਲੈ ਗਿਆ। ਹਾਂ, ਬਹੁਤ ਚੰਗਾ ਬੱਚਾ ਸੀ। ਮੈਂ ਕਿਹਾ ਯਾਰ ਬਣਾ ਲਿਆ ਕਰੀਏ ਵੀਡੀਓ, ਚੱਲ ਕੋਈ ਨਹੀਂ, ਇਹ ਤਾਂ ਯਾਰ ਵਾਧੇ ਘਾਟੇ ਤਾਂ ਇਹਨਾਂ ਦੇ ਚੱਲਦੇ ਹੀ ਰਹਿੰਦੇ ਆ। ਕਦੇ ਕੋਈ ਬਿਮਾਰ ਹੋ ਗਿਆ, ਕਦੇ ਕੋਈ ਭੱਜ ਗਿਆ। ਭੱਜ ਤਾਂ ਹਜੇ ਸੁੱਖ ਨਾਲ ਹੈ ਨਹੀਂ ਆਪਣੇ। ਆਹ ਲੰਗੜ ਲੁੰਗੜ ਤੇ ਬੱਚੇ ਆਸੇ ਪਾਸੇ ਗਵਾਚ ਗਏ ਜਿਹੜੇ, ਉਹ ਦੋ ਗਵਾਚ ਗਏ, ਜਿਹੜਾ ਕੱਲ੍ਹ ਲੈ ਕੇ ਗਿਆ ਲੰਗੜ, ਉਹ ਤਿੰਨੇ ਮੰਨ ਕੇ ਚੱਲੋ ਇੱਕੋ ਝੋਲੀ ਦੇ ਹੀ ਸੀ, ਭਰਾ ਭਰੂ ਭਰਾ ਹੀ ਸੀ ਤਿੰਨੇ। ਉਹ ਦੋ ਤਾਂ ਇਕੱਠੇ ਸੀਗੇ ਜਿਹੜੇ ਪਹਿਲਾਂ ਵਾਲੇ ਤੁਹਾਨੂੰ ਵੀਡੀਓ 'ਚ ਵੇਖੇ ਹੋਣਗੇ ਤੁਸੀਂ, ਛਤਰੀ 'ਤੇ ਬੈਠੇ ਥੱਲੇ ਤੁਰਦੇ ਵੀ। ਹੁਣ ਜਿਹੜਾ ਕੱਢਿਆ ਸੀ ਉਹ ਕਾਲ ਕਾਂਤਾ ਕੱਢਿਆ ਸੀ ਉਹਨਾਂ ਨੇ, ਉਹਨੂੰ ਲੈ ਗਿਆ ਉਹ ਲੰਗੜ। ਬਸ ਯਾਰ ਸਿਸਟਮ ਗਲਤ ਜਿਹਾ ਹੀ ਹੋ ਗਿਆ ਸਾਰਾ ਕੁਛ ਹੀ, ਮੰਨ ਕੇ ਚੱਲ ਆਪਣੇ ਨਾਲ ਤਾਂ। ਜੇ ਆਹ ਜੇ ਆਹ ਕੱਲ੍ਹ ਵਾਲਾ ਬੱਚਾ ਵੀ ਬਚ ਜਾਂਦਾ ਨਾ, ਪਰ ਗਲਤੀ ਨਾਲ ਹੀ ਛੱਡ ਬੈਠੇ ਯਾਰ, ਕੋਈ ਚੱਕਰ ਹੋਰ ਹੀ ਸਿਸਟਮ ਬਣ ਗਿਆ ਬਸ। ਮੈਂ ਕਿਹਾ ਚੱਲ ਐਂ ਕੀ ਹੁੰਦਾ ਯਾਰ, ਉਹਦਾ ਉਦੋਂ ਹੀ ਪਤਾ ਲੱਗਾ ਭੈਣ ਚੋ। ਜੇ ਇਕੱਲਾ ਛੱਡਦੇ ਨਾ ਕੁਛ ਨਹੀਂ ਹੋਣਾ ਸੀ।
ਇਕੱਲਾ ਨਹੀਂ ਛੱਡਿਆ ਮੈਂ, ਇਕੱਲਾ ਮੈਂ ਨਾਲ ਹੋਰ ਕੱਢਤੇ। ਇੱਕ ਤਾਂ ਬਾਹਰੋਂ ਆਇਆ ਸੀ ਆਪਣੇ ਕੋਲ ਕਬੂਤਰ ਜਿਹਾ, ਊਈਂ ਆ ਕੇ ਬਹਿ ਗਿਆ। ਨਾ ਤਾਂ ਉਹ ਮੰਨ ਕੇ ਚੱਲੋ ਛੇਵੀਂ ਸੱਤਵੀਂ ਕਲੀ ਦਾ ਉਹ ਪੱਠੀ ਜਿਹੀ ਆ, ਨਾ ਠੀਕ ਜਿਹੀ ਉੱਡਦੀ ਆ, ਬਸ ਉੱਡੀ ਫਿਰਦੀ ਆ, ਜਦੋਂ ਜੀਅ ਜਿਹਾ ਕਰਦਾ ਉਦੋਂ ਹੀ ਬਹਿ ਜਾਂਦੀ ਆ। ਐਂ ਇਹ ਨਹੀਂ ਉੱਡਦੀ, ਚਾਸੀ ਨਾਲ ਨਹੀਂ ਉੱਡਦੀ। ਅਤੇ ਇੱਕ ਆਪਣਾ ਕਬੂਤਰ ਨਾਲ ਬੱਚਾ ਆਪਾਂ ਕਢਾਇਆ ਗਾ, ਉਹ ਕੱਢਤਾ। ਅਤੇ ਉਹ ਜਿਹੜਾ ਸੀ ਉਹ ਦੂਜੀ ਉਡਾਈ ਸੀ, ਉਹ ਤਾਂ ਖੜ੍ਹਾ ਸੀ, ਤਾਂ ਖੜ੍ਹਾ ਸੀ, ਪਤਾ ਇੱਥੋਂ ਜਿਉਂ ਲੈ ਗਈ ਫੜ ਕੇ, ਐ ਤਾਂ ਇੱਥੇ ਜੇ ਫਿਰਦੇ ਸੀ ਅਤੇ ਕੱਲ੍ਹ ਇੱਥੋਂ ਬਸ ਫੜ ਕੇ ਲੈ ਗਈ ਸਿਰੇ ਜਿਹੇ ਤੋਂ। ਚਲੋ ਵੀਡੀਓ ਲਾਈਕ ਕਰਿਓ ਭਰਾ ਬਣਿਆ। ਅਤੇ ਆਹ ਬੱਚਾ ਆਪਣਾ ਉਹੀ ਹੋ ਗਿਆ ਯਾਰ, ਇਹਦੇ ਹੋ ਗਿਆ ਸੀ ਸਿਸਟਮ ਉਹਦਾ ਕੀ, ਇਹਦੇ ਆਹ ਹੋ ਗਿਆ ਸੀ, ਮਾਤਾ ਜੀ ਹੋ ਗਈ ਸੀਗੀ, ਕੱਢਿਆ ਤਾਂ ਸੀਗਾ ਇਹ, ਤੇ ਮਾਤਾ ਜੀ ਇਹਦੇ ਬਾਹਲੀ ਹੋ ਗਈ ਤੇ ਇਹਦਾ ਖਰਾਬ ਹੋ ਗਿਆ ਸਿਸਟਮ ਸਾਰਾ ਹੀ, ਚੁੰਝ ਵੀ ਇਹਦੀ ਮਾਤਾ ਨਾਲ ਵਿੰਗੀ ਹੋ ਗਈ ਤੇ ਉੱਡਿਆ ਨਹੀਂ ਆਪਣੇ ਕੋਲੇ ਮੁੜ ਕੇ, ਫਿਰ ਉੱਡਿਆ ਨਹੀਂ। ਫਿਰ ਮੈਂ ਕਿਹਾ ਯਾਰ ਕੀ ਲੈਣਾ ਜਦੋਂ ਉੱਡਿਆ ਹੀ ਨਹੀਂ ਨਾ, ਇਹਨੂੰ ਫੜਾਵਾਂਗੇ ਯਾਰ ਕਿਸੇ ਨੂੰ, ਜੇ ਕੋਈ ਮੰਨ ਕੇ ਚੱਲ ਸ਼ੌਂਕ ਪੂਰੇ ਕਰਨ ਵਾਲਾ ਕੋਈ ਜਵਾਕ ਜੱਲਾ ਜਾਂ ਕੋਈ ਹੋਰ ਹੋਇਆ ਵੀ ਅਗਲੇ ਨੇ ਘਰੇ ਹੀ ਰੱਖਣਾ ਊਂ ਹੀ। ਊਂ ਤਾਂ ਠੀਕ ਆ, ਇਹਨੂੰ ਕੁਛ ਨਹੀਂ ਹੋਇਆ, ਬਸ ਇਹ ਮਾੜਾ ਜਿਹਾ ਬਸ ਹੁਣ ਜਮਾਂ ਸੈੱਟ ਆ, ਓਲਾ ਮਾਰਦਾ ਬਸ ਬੈਕ ਹੀ ਆ ਜਾਂਦਾ ਸਿੱਧਾ ਹੀ। ਇੱਕ ਇਹਨੂੰ ਮੈਂ ਛਤਰੀ 'ਤੇ ਨਹੀਂ ਬੰਨਿਆ ਫਿਰ, ਜਦੋਂ ਮਾਤਾ ਮੂਤਾ ਜੀਆਂ ਵਾਲੀਆਂ ਹੋਈਆਂ ਸੀ ਤਾਂ ਕਰਕੇ। ਚਲੋ ਠੀਕ ਆ, ਫਿਰ ਵੇਹਨੇ ਆ ਵੀ ਕਬੂਤਰ ਆਪਣਾ ਆਉਂਦਾ ਕਿ ਨਹੀਂ। ਲਓ ਜੀ ਮਿੱਤਰੋ, ਤੇ ਕਬੂਤਰ ਆਪਣਾ ਆ ਗਿਆ ਜਿਹੜਾ ਉੱਥੇ ਬੈਠਾ ਸੀ ਉਹਦੇ ਤੇ, ਜਿਹੜਾ ਕਬੂਤਰ ਆਪਣਾ ਜਾ ਕੇ ਬਹਿ ਗਿਆ ਸੀ ਸਫੈਦੇ ਤੇ, ਉਹ ਆ ਗਿਆ, ਹੁਣੇ ਹੀ ਆਇਆ। ਤੇ ਆਪਾਂ ਹੁਣੇ ਹੀ ਇਹਨਾਂ ਨੂੰ ਅੰਦਰ ਤਾੜ ਦਈਏ, ਦਾਣੇ ਪਾ ਤੇ ਦਾਣੇ ਖਾ ਲੈਣਗੇ ਫਿਰ। ਠੀਕ ਆ ਬਾਈ ਜੀ, ਟਾਈਮ ਹੋ ਗਿਆ, ਟਾਈਮ ਕੀ ਹੋ ਗਿਆ, ਟਾਈਮ ਤਾਂ ਬਹੁਤ ਹੀ ਹੋ ਗਿਆ ਹੋਣਾ, ਟਾਈਮ ਹੁਣ ਦੀਦਾ ਨਹੀਂ ਯਾਰ। ਟਾਈਮ ਹੋ ਗਿਆ ਬਾਈ ਜੀ ਛੇ ਵੱਜ ਗਏ, ਛੇ ਵੱਜ ਗਏ ਤੇ ਛੇ ਵਜੇ ਆ ਗਿਆ। ਚਲੋ ਠੀਕ ਹੈ ਜੀ। ਅੱਜ ਤਰੀਕ ਆਪਣੀ ਕਿੰਨੀ ਹੈ? ਅੱਜ ਤਰੀਕ ਹੋ ਗਈ ਪੰਜ। ਠੀਕ ਹੈ ਜੀ।